ਆਹ ਦੇਖੋ, ਥੋੜਾ ਜਿਹਾ ਇੱਥੇ ਕਾਲਾ ਤੇਲ ਪੈ ਗਿਆ, ਵੈਸੇ ਤੜਫ ਕੇ ਉਹਦੀ ਮਰ ਗਿਆ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਨਾ ਬਹੁਤ ਜ਼ਿਆਦਾ ਫਾਇਦੇਮੰਦ ਹੋਣ ਵਾਲੀ ਆ। ਜਿਹੜੇ ਪਸ਼ੂ ਪਾਲਕ ਨੇ ਤੇ ਕਿਸਾਨ ਵੀਰ ਨੇ ਮੱਝਾਂ ਰੱਖੀਆਂ ਹੋਈਆਂ ਨੇਗੀਆਂ, ਉਹਨਾਂ ਵਾਸਤੇ ਇਹ ਵੀਡੀਓ ਬਾਈ ਬਹੁਤ ਹੀ ਵਧੀਆ। ਲਾਈਵ ਰਿਜ਼ਲਟ ਆਪਾਂ ਵੀਡੀਓ ਵਿੱਚ ਦਿਖਾਵਾਂਗੇ, ਵੀਡੀਓ ਦੇ ਲਾਈਵ। ਤੇ ਥੋੜਾ ਆਪਾਂ ਇੱਕ ਹੱਥ ਨਾਲ ਹੀ ਕੰਮ ਕਰ ਰਹੇ ਹਾਂ ਕਿਉਂਕਿ ਉਸ ਨਾਲ ਹੀ ਵੀਡੀਓ ਬਣਾ ਰਹੇ ਹਾਂ। ਬੰਦਾ ਆਪਣੇ ਕੋਲ ਹੈ ਨਹੀਂ ਕੋਈ ਵੀਡੀਓ ਬਣਾਉਣ ਵਾਲਾ, ਕੈਮਰਾਮੈਨ ਇਸ ਵਕਤ, ਤਾਂ ਕਰਕੇ ਥੋੜੇ ਮੋਟੇ ਹਿੱਲ ਜੁੱਲ ਹੋ ਸਕਦੀ ਆ, ਉਸ ਲਈ ਮਾਫੀ ਚਾਹੁੰਦੇ ਆ। ਤੇ ਬਾਕੀ ਤੁਹਾਨੂੰ ਲਾਈਵ ਦਿਖਾਵਾਂਗੇ ਰਿਜ਼ਲਟ, ਕਿਉਂਕਿ ਬਈ ਅੱਜ ਕੱਲ੍ਹ ਮੱਛਰ ਤਾਂ ਥੋੜਾ ਮੋਟਾ ਘੱਟ ਜਾਂਦਾ ਜਾ ਕੇ, ਅਤੇ ਮੱਖ ਦੀ ਸਮੱਸਿਆ ਆ ਜਾਂਦੀ ਹੈ ਬਈ, ਜਿਹਨੂੰ ਆਪਾਂ ਮੱਖੀ, ਵੱਡੀ ਮੱਖੀ ਕਹਿੰਦੇ ਆ ਜਾਂ ਮੱਖ ਕਹਿ ਦਿੰਦੇ ਪਿੰਡਾਂ 'ਚ ਆਮ ਹੀ। ਜਿਵੇਂ ਕਿ ਆਹ ਮੱਝ ਦੇ ਬੈਠਾ ਦੇਖੋ ਗਲ ਤੇ, ਇਹ ਲਗਭਗ ਇਸ ਵੇਲੇ ਆ ਜਾਂਦਾ ਗਾ ਕੱਖਾਂ ਦੇ ਟਾਈਮ ਤਿੰਨ ਚਾਰ ਕੁ ਵਜੇ ਨੂੰ ਖਾਣ ਲੱਗ ਜਾਂਦਾ ਪਸ਼ੂ ਨੂੰ, ਬਹੁਤ ਤੰਗ ਕਰਦਾ ਬਈ। ਇਹਦੇ ਕਾਰਨ ਦੁੱਧ ਤੇ ਵੀ ਬਹੁਤ ਇਫੈਕਟ ਪੈਂਦਾ, ਦੁੱਧ ਦੇਵੇ ਵੀ ਪਸ਼ੂ ਕਿੱਥੇ, ਜੋ ਛਾਲਾਂ ਮਾਰੀ ਜਾਂਦਾ, ਖਾਊ ਪੀਊ ਨਹੀਂ ਸ਼ੌਂਕ ਨਾਲ। ਤੇ ਬਾਕੀ ਬਈ ਤੁਹਾਨੂੰ ਦਿਖਾਉਣਾ ਇਹਦਾ ਆਪਾਂ ਪੱਕਾ ਹੱਲ ਲੈ ਕੇ ਆਏ, ਦਵਾਈ ਦਵੂਈ ਕੋਈ ਨਹੀਂ ਛਿੜਕਣੀ ਆਪਾਂ ਨੇ, ਸਿਰਫ ਆਪਣੇ ਘਰਾਂ ਵਿੱਚ ਹੀ ਪਈ ਹੁੰਦੀ ਹੈ ਚੀਜ਼ ਆਪਣੇ। ਬਈ ਇੱਕ ਤਾਂ ਆਹ ਲੈਣਾ ਗਾ ਪੰਪ ਹੁੰਦਾ ਜਿਹੜਾ, ਕੋਈ ਬੋਤਲ ਲੈ ਲੈਣੀ ਹੈਗੀ, ਉੱਪਰੋਂ ਵੱਢੀ ਹੋਈ ਲੈ ਲਓ ਚਾਹੇ ਦੂਜੂ ਲੈ ਲਓ, ਕਿਉਂਕਿ ਪੰਪ ਤੇਲ ਨੂੰ ਘੱਟ ਚੱਕਦਾ, ਤਾਂ ਕਰਕੇ ਆਪਾਂ ਨੇ ਉੱਤੋਂ ਵੱਢ ਕੇ ਮੂਧਾ ਕਰ ਲਿਆ ਪੁੱਠਾ। ਇਹਦੇ ਵਿੱਚ ਆਪਾਂ ਨੇ ਕਾਲਾ ਤੇਲ ਪਾ ਲੈਣਾ ਬਾਈ ਥੋੜਾ ਜਿਹਾ, ਜਿੰਨੇ ਕੁ ਪਸ਼ੂ ਹੋਣ ਪਸ਼ੂਆਂ ਦੇ ਹਿਸਾਬ ਨਾਲ ਥੋੜਾ ਜਿਹਾ ਕਾਲਾ ਤੇਲ ਪਾ ਕੇ ਜਿੱਥੇ ਜਿੱਥੇ ਮੱਖ ਹੋਵੇ ਉਹਦੇ ਉੱਤੇ ਆਪਾਂ ਨੇ ਇਹਦਾ ਸਿੱਧਾ ਛਿੜਕਾਅ ਕਰਨਾ। ਇਹਦਾ ਇੱਕ ਤੁਪਕਾ ਪੈਂਦੇ ਹੀ ਬਸ ਮੱਖ ਬਈ ਮਰ ਕੇ ਥੱਲੇ ਡਿੱਗ ਪੂਗਾ। ਬਾਕੀ ਤੁਹਾਨੂੰ ਕਰਕੇ ਵੀ ਦਿਖਾਉਣੇ ਆ। ਆਹ ਦੇਖੋ, ਆਹ ਮੱਝ ਦੇ ਬੈਠਾ ਸੀਗਾ, ਨਾਲ ਹੀ ਚਿਪ ਗਿਆ, ਤਾਂ ਇਹ ਤੇ ਜ਼ਿਆਦੇ ਪੈ ਗਿਆ। ਇੱਕ ਉਹ ਬੈਠਾ ਅੱਗੇ ਦੇਖ ਸਕਦੇ ਤੁਸੀਂ, ਉਹ ਤੇ ਆਪਾਂ ਪਾਉਣੇ ਆ। ਆਹ ਦੇਖੋ, ਉਹ ਮੱਖ ਹੁਣ ਮਰ ਚੁੱਕਿਆ ਬਸ। ਨਾਲ ਦੀ ਨਾਲ ਬਈ ਰਿਜ਼ਲਟ ਹੈਗਾ, ਕੋਈ ਮਹਿੰਗੀ ਚੀਜ਼ ਨਹੀਂ, ਸਿੱਧੀ ਆਪਣੇ ਘਰਾਂ 'ਚ ਪਈ ਹੁੰਦਾ ਕਾਲਾ ਤੇਲ, ਇਹ ਮਸ਼ੀਨਰੀ 'ਚੋਂ ਕੱਢਿਆ ਹੋਇਆ। ਆਹ ਦੇਖੋ, ਆਹ ਪਸ਼ੂ ਦੇ ਗਲ ਤੇ ਬੈਠਾ ਹੈਗਾ, ਇਹ ਵੀ ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਥੋੜਾ ਜਿਹਾ ਇੱਥੇ ਕਾਲਾ ਤੇਲ ਪੈ ਗਿਆ, ਵੈਸੇ ਤੜਫ ਕੇ ਉਹਦੀ ਮਰ ਗਿਆ। ਚੀਜ਼ ਬਹੁਤ ਵਧੀਆ ਬਈ, ਕਿਵੇਂ ਲੱਗਿਆ ਤੁਸੀਂ ਵੀ ਦੱਸਿਓ। ਨਾ ਕੋਈ ਇਹਦਾ ਸਾਈਡ ਇਫੈਕਟ ਆ, ਕਿ ਮੱਖ ਬਈ ਤੰਗ ਬਹੁਤ ਕਰਦਾ ਪਸ਼ੂ ਨੂੰ। ਧੰਨਵਾਦ, ਵੀਡੀਓ ਨੂੰ ਸ਼ੇਅਰ ਕਰ ਦਿਓ ਚੰਗੀ ਲੱਗੀ ਤੇ ਪੇਜ ਨੂੰ ਕਰ ਲਓ ਫੋਲੋ।